ਦੋਸਤੋ, ਅੱਜ ਗੱਲ ਕਰਦੇ ਹਾਂ ਪੜ੍ਹੇ ਲਿਖੇ ਅਨਪੜ੍ਹ ਲੋਕਾਂ ਬਾਰੇ। ਜੀ ਹਾਂ, ਜ਼ਿੰਦਗੀ ਤੋਂ ਕੋਰੇ ਉਹਨਾਂ ਲੋਕਾਂ ਬਾਰੇ ਜਿਨ੍ਹਾਂ ਕੋਲ ਬਹੁਤ ਵੱਡੀਆਂ ਡਿਗਰੀਆਂ ਤੇ ਬਹੁਤ ਉੱਚੇ ਅਹੁਦੇ ਹੁੰਦੇ ਨੇ, ਪਰ ਇਹ ਹੁੰਦੇ ਪੜ੍ਹੇ ਲਿਖੇ ਅਨਪੜ੍ਹ ਨੇ। ਇਹਨਾਂ ਨੂੰ ਸਾਥੀਓ ਪੜ੍ਹੇ ਲਿਖੇ ਅਨਪੜ੍ਹ ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਇਹਨਾਂ ਅੰਦਰ ਕਿਸੇ ਦਾ ਦੁੱਖ ਵੰਡਾਉਣ ਦਾ ਮਾਦਾ ਜਾਂ ਸੰਵੇਦਨਾ ਨਹੀਂ ਹੁੰਦੀ ਤੇ ਕਿਸੇ ਦੀ ਖੁਸ਼ੀ ਵਿੱਚ ਜਾ ਕੇ ਭੰਗੜੇ ਪਾਉਣ ਦਾ ਜੇਰਾ ਵੀ ਨਹੀਂ ਹੁੰਦਾ। ਪਰ ਇੱਕ ਗੁਣ ਸਾਥੀਓ ਇਹਨਾਂ ਦੇ ਵਿੱਚ ਜ਼ਰੂਰ ਹੁੰਦਾ ਕਿ ਜੇ ਬੰਦਾ ਕੋਈ ਤਰੱਕੀ ਕਰਦਾ ਤਾਂ ਉਹਦੀ ਗੱਲ ਪੁਰਾਣੀ ਜਾਂ ਕੋਈ ਝੂਠੀ ਹੱਡ ਦੇ ਉੱਪਰ ਮਾਰਨੀ, ਉਸ ਬੰਦੇ ਦੀ ਕੋਈ ਸ਼ਖਸੀਅਤ ਦੇ ਵਿੱਚ, ਕੱਦ ਕਾਠ, ਰੰਗ ਰੂਪ ਦੇ ਵਿੱਚ ਜਾਂ ਕੋਈ ਪਿਛੋਕੜ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਆ, ਉਸ ਬਾਰੇ ਭੰਡੀ ਪ੍ਰਚਾਰ ਕਰਨਾ। ਤੇ ਦੂਸਰਾ, ਵਿਅਕਤੀ ਨੂੰ ਬਣਦਾ ਸਨਮਾਨ ਨਾ ਦੇਣਾ। ਜਿਸ ਸਨਮਾਨ ਦਾ ਵਿਅਕਤੀ ਉਹ ਕਿਸੇ ਵੀ ਵਰਗ ਦੇ ਵਿੱਚ ਪੈਦਾ ਹੋਇਆ ਹੋਵੇ, ਆਪਦੀ ਮਿਹਨਤ ਦੇ ਨਾਲ ਜਿਸ ਨੇ ਕਿਸੇ ਵੀ ਖੇਤਰ ਵਿੱਚ ਆਪਦਾ ਨਾਂ ਬਣਾਇਆ ਹੋਵੇ, ਤਾਂ ਉਸ ਨੂੰ ਛੋਟੇ ਨਾਵਾਂ ਨਾਲ ਹੀ ਬੁਲਾਈ ਜਾਣਗੇ ਇਕੱਠਾਂ ਬੱਠਾਂ ਦੇ ਵਿੱਚ, ਤਾਂ ਕਿ ਉਸ ਨੂੰ ਹੋਰ ਛੋਟਾ ਕੀਤਾ ਜਾ ਸਕੇ। ਪਰ ਸਾਥੀਓ, ਲੋਕ ਇਹਨਾਂ ਦੀ ਮੈਂ ਮੈਂ ਤੋਂ ਭਲੀ ਭਾਂਤ ਜਾਣੂ ਹੁੰਦੇ ਨੇ। ਲੋਕਾਂ ਨੂੰ ਇਹਨਾਂ ਦਾ ਬਿਲਕੁਲ ਪਤਾ ਹੁੰਦਾ ਹੈ।